ਬੱਬਾ ਬੰਦਾ ਸਿੰਘ ਬਹਾਦਰ ਨੂੰ ਮੁਗਲ ਫੌਜਾਂ ਵੱਲੋਂ ਗੁਰਦਾਸ ਨੰਗਲ ਦੀ ਗੜੀ ਵਿੱਚ ਚੋਕੀਤਾ ਗਿਆ ਸੀ ਕੈਦ ਉਸ ਜਗ੍ਹਾ ਹੁਣ ਪੜੇਗਾ ਬੰਦਾ ਕਿਲਾ ਐਸਜੀਪੀਸੀ ਨੇ ਰੱਖਿਆ ਨਹੀਂ ਪੱਥਰ ਜਿਹੜਾ ਇਹ ਪਵਿੱਤਰ ਸਥਾਨ ਗੁਰਦਾਸ ਸਿੰਘਲ ਗੜੀ ਦੇ ਵਿੱਚ ਕਿਲਾ ਬਣਾਉਣ ਦੀ ਨਹੀਂ ਪੱਥਰ ਰੱਖਿਆ ਗਿਆ ਏ ਇਹ ਸਾਡੇ ਮਨ ਵਿੱਚ ਬੜੇ ਲੰਬੇ ਸਮੇਂ ਦਾ ਚਾ ਸੀ ਇਹ ਅਸੀਂ ਸਨ 12 ਵਿੱਚ ਮਤਾ ਕਰਵਾਇਆ ਸੀਗਾ ਲੇਕਿਨ ਇਹ ਮਤਾ ਲਮਕਦਾ ਲਮਕਦਾ ਅੱਜ ਦਿਨ ਆਇਆ ਵਾ ਕਿ ਗੁਰੂ ਨੇ ਕਿਰਪਾ ਕੀਤੀ ਹੈ ਸ਼ਹੀਦਾਂ ਨੇ ਕਿਰਪਾ ਕੀਤੀ ਹੈ ਤੇ ਅੱਜ ਇਹ ਮਤਾ ਜਿਹੜਾ ਲਾਗੂ ਹੋਇਆ ਵਾ ਮੈਂ ਉਸ ਵੇਲੇ ਦੇ ਪ੍ਰਧਾਨ ਨੂੰ ਔਰ ਮੌਜੂਦਾ ਪ੍ਰਧਾਨ ਨੂੰ ਵਧਾਈ ਦਿੰਦਾ ਹਾਂ ਸਾਰੀਆਂ ਸੰਗਤਾਂ ਨੂੰ ਇਲਾਕੇ ਦੀਆਂ ਨੂੰ ਵਧਾਈ ਦਿੰਦਾ ਹਾਂ ਕਿ ਸਾਡਾ ਇੱਕ ਸਾਡੇ ਇਲਾਕੇ ਵਿੱਚ ਬਹੁਤ ਪਵਿੱਤਰ ਸਥਾਨ ਹੈ ਜਿੱਥੇ ਹਜ਼ਾਰਾਂ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਤੇ ਬੜੇ ਮੁਗਲਾ ਮੁਗਲ ਰਾਜ ਦੇ ਨਾਲ ਬੜੀ ਵੱਡੀ ਟੱਕਰ ਲਈਏ ਅੱਜ ਜੋ ਉਸ ਸਥਾਨ ਤੇ ਅਸੀਂ ਸਾਰੇ ਖਲੋਤੇ ਹੋਏ ਆਂ ਉਹ ਸਥਾਨ ਨੂੰ ਅਸੀਂ ਸਜਦਾ ਕਰਨ ਵਾਸਤੇ ਆਏ ਆਂ ਮੈਂ ਪੂਰੀਆਂ ਸਮੂਚੀਆਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਇਸ ਕਿਲੇ ਦੇ ਵਿੱਚ ਆਪਣੇ ਪਰਿਵਾਰ ਦਾ ਦਸਵੰਦ ਕੱਢ ਕੇ ਤੇ ਕਿਲੇ ਦੇ ਵਿੱਚ ਜ਼ਰੂਰ ਯੋਗਦਾਨ ਪਾਉਣ ਕਾਰ ਸੇਵਾ ਵਾਲੇ ਸੰਤਾਂ ਨੂੰ ਦਸਵੰਦ ਜਿਹੜਾ ਉਹ ਦੇਣ ਤਾਂ ਕਿ ਪੂਰਾ ਸ਼ਾਨਦਾਰ ਤੇ ਵਧੀਆ ਕਿਲਾ ਬਣਾਇਆ ਜਾਵੇ ਜੋ ਇਤਿਹਾਸ ਵਿੱਚ ਦੁਨੀਆ ਦੇ ਲੋਕ ਆ ਕੇ ਇੱਥੇ ਦਰਸ਼ਨ ਕਰ ਸਕਣਾਂ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਬਣੇ ਪਰ ਇੰਨੀ ਛੇਤੀ ਵੀ ਨਹੀਂ ਕਰਾਂਗੇ ਕਿ ਸਾਡੀਆਂ ਜਿਹੜੀਆਂ ਬਣਨ ਵਾਲੀਆਂ ਸਾਰੀਆਂ ਇਮਾਰਤਾਂ ਜਾਂ ਸਾਡਾ ਕਿਲਾਵਾ ਇਹਨੂੰ ਛੇਤੀ ਛੇਤੀ ਕਰਕੇ ਤੇ ਅਧੂਰਾ ਕੀਤਾ ਜਾਵੇ। ਇਹ ਕਰੋੜਾ ਰੁਪਏ ਲੱਗਣੇ ਨੇ ਕੋਈ ਲੱਖਾਂ ਵਾਲੀ ਗੱਲ ਤੇ ਹੈ ਨਹੀਂ ਕਰੋੜਾ ਰੁਪਏ ਲੱਗਣੇ ਨੇ। ਸੰਗਤਾਂ ਨੂੰ ਅਪੀਲ ਹੈ ਦੇ ਵਿੱਚ ਯੋਗਦਾਨ ਪਾਉਣ ਜਿੰਨੀ ਜਿੰਨੀ ਰੱਬ ਨੇ ਸਮਰੱਥਾ ਦਿੱਤੀ ਉਹਨੇ ਉਹਨੇ ਪੈਸੇ ਪਾਉਣ ਉਹਨਾਂ ਉਹਨਾਂ ਸਮਾਂ ਦੇਣ ਆਣ ਕੇ ਸੇਵਾ ਕਰਨ ਸ਼ਹੀਦਾਂ ਨੂੰ ਨਮਸਕਾਰ ਕਰਨ ਤੇ ਚੜ੍ਹਦੀ ਕਲਾ ਲੈ ਕੇ ਜਾਣ ਅੱਜ ਗੜੀ ਗਰਦਾਸਨਗਲ ਬਾਬਾ ਬੰਦਾ ਸਿੰਘ ਬਹਾਦਰ ਜੀ ਜਿੱਥੋਂ ਗ੍ਰਫਤਾਰ ਕੀਤਾ ਗਿਆ ਜਿੱਥੇ अनेका ਸਿੰਘ ਸਿੰਘਣੀਆਂ ਪਛੰਗੀ ਸ਼ਹੀਦ ਹੋਏ ਨੇ ਉਸ ਸਥਾਨ ਦੀ ਜਿਹੜੀ ਸੇਵਾ ਇਹ ਮੈਂ ਸਮਝਣਾ ਗੁਰੂ ਰਹਿਮਤ ਕਰਦਾ ਸਾਡੇ ਜ਼ਿਲ੍ਹਾ ਗਰਦਾਸਪੁਰ ਦੀ ਸਾਡੀ ਸਤਕਾਰਯੋਗ ਸ਼ਖਸੀਅਤ ਜਦਾ ਸੋਚਾ ਸਿੰਘ ਲੰਗਾ ਜੀ ਨੇ 12 ਵਿੱਚ ਭਰਾਲਾ ਕੀਤਾ ਸੀ ਉਸ ਦੇ ਵੇਲੇ ਦੇ ਪ੍ਰਧਾਨ ਸਾਹਿਬ ਨੇ ਮਤਾ ਕੀਤਾ ਕੁਝ ਮਜਬੂਰੀਆਂ ਕੁਝ ਠੰਡੇ ਬਸਤੇ ਵਿੱਚ ਪੈਣ ਕਰਕੇ ਕਾਰਜ ਅੱਗੇ ਰੰਭ ਨਾ ਹੋਇਆ ਹੁੰਦੇ ਪ੍ਰਧਾਨ ਸਾਹਿਬ ਨੇ ਇਸ ਮਤੇ ਨੂੰ ਦੁਬਾਰਾ ਸਾਹਮਣੇ ਲਿਆ ਕੇ ਜਿਹਦਰ ਸੁੱਚਾ ਸਿੰਘ ਰਾਜ ਦੀ ਮੰਗ ਤੇ ਅੱਜ ਗੜੀ ਗਰਦਾਸ ਨਗਰ ਵਿਖੇ ਇਹਨੂੰ ਇੱਕ ਕਿਰੇ ਦਾ ਰੂਪ ਦੇਣ ਲਈ ਗੜੀ ਦਾ ਦੂਪ ਦੇਣ ਲਈ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਦੀ ਕਾਰ ਸੇਵਾ ਤਰਨ ਧਨ ਵਾਲਿਆਂ ਨੂੰ ਇਥੋਂ ਦੀਆਂ ਸਵਾਵਾਂ ਦਿੱਤੀਆਂ ਇਹ ਥੋੜੇ ਸਮੇਂ ਦੇ ਵਿੱਚ ਇੱਥੇ ਇੱਕ ਐਸੀ ਦਿੱਖ ਬਣੇਗੀ ਵਾਕਈ ਸੰਗਤ ਆ ਕੇ ਨਤਮਸਤ ਹੋ ਕੇ ਉਹਨਾਂ ਦਾ ਮਨ ਬਾਬਕ ਹੋਏਗਾ ਕਿ ਇਹ ਸਥਾਨ ਵਾਕਈ ਗੜੀ ਦਾ ਰੂਪ ਧਾਰਨ ਕਰ ਗਿਆ ਇੱਥੇ ਕਦੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲੇ ਵਿੱਚ ਜੰਗ ਲੜੀ ਉਹ ਸਥਾਨਾਂ ਦੀ ਸੇਵਾ ਅੱਜ ਤੱਪ ਲਾ ਕੇ ਆਰੰਭ ਹੋਈ ਏ ਤੇ ਮੈਂ ਸਮਝਦਾ ਇੱਕ ਸਾਲ ਦਾ ਬਾਬਾ ਜੀ ਨੂੰ ਸਮਾਂ ਦਿੱਤਾ ਮਤੇ ਮੁਤਾਬਕ ਔਰ ਸੰਗਤਾਂ ਦਾ ਬੜਾ ਵੱਡਾ ਸਹਿਯੋਗ ਆ ਪਹਿਲਾਂ ਚਾਰ ਚੁਫੇਰੇ ਬਾਉਂਡਰੀ ਵਾਲ ਜਿਹੜੀ ਛੋਟੀ ਇੱਟ ਦੀ ਟਾਇਲ ਰੂਪੀਟ ਇਟ ਲਾ ਕੇ ਉਹਦੀ ਕੀਤੀ ਜਾਣੀ ਹੈ ਫਿਰ ਅੰਦਰ ਦੀਆਂ ਇਮਾਰਤਾਂ ਜਿਹੜੀਆਂ ਦਰਬਾਰ ਤੇ ਜਿਹੜਾ ਬਾਕੀ ਦੇਖ ਦਿੱਤੀ ਜਾਏਗੀ ਆਉਣ ਵਾਲੇ ਸਮੇਂ ਬਹੁਤ ਸੁੰਦਰ ਸਥਾਨ ਏ बन गए लगा साहब ने इथे पहला भी बहुत बड़ा कार्य किया जब एक स्कूल ਤੇ ਇੱਕ ਕਾਲਜ ਇਸ ਇਲਾਕੇ ਨੂੰ ਦੇ ਕੇ ਵਿਦਿਆ ਦਾ ਇੱਕ ਖੇਤਰ ਵੀ ਇਸ ਸਥਾਨ ਨੂੰ ਨਾਮ ਦੇਣ ਲਈ ਬਣਾਇਆ ਸੀ ਮੈਂ ਲਗਾ साहब ਦਾ ਸ਼ਰੋਮਨੀਗੁਰ ਦਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਤੇ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਵਿਦਾਇਤ ਜੀ